ਨਾਨਾ ਪਾਟੇਕਰ ਹੋ ਗਿਆ।
आ गए मेरी मौत का तमाशा देखने।
ਤੇ ਡੋਨਲਡ ਡਕ। ਤੇ ਜਿੱਦਾਂ ਫੁੱਲਝੜੀ ਹੋ ਗਈ। ਝੱਕਰੀ ਚੱਲਦੀ, ਜਿੱਦਾਂ ਬੱਚਾ ਰੋਂਦਾ ਉਹਦੀ। ਤਾਂ ਉਹ ਕਾਂ ਜਿੱਦਾਂ, ਕੋਇਲ ਦੀ ਆਵਾਜ਼, ਤੇ ਜਿੱਦਾਂ ਇੱਕ ਬੱਚਿਆਂ ਦੀ ਪੀਪਣੀ ਵਾਲੀ ਚੱਪਲ ਹੁੰਦੀ ਉਹਦੀ।
ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਬਾਹਰੋਂ ਕੀ ਖੱਟਣਗੇ, ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC news ਤੇ ਮੈਂ ਹਾਂ ਤੁਹਾਡੇ ਨਾਲ BS ਚਾਨਾ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਐਸੇ ਨੌਜਵਾਨ ਦੀ ਕਹਾਣੀ ਸਾਂਝੀ ਕਰਨ ਜਾ ਰਿਹਾ ਜੋ ਕਿ ਇੱਕ ਚਾਹ ਦੀ ਦੁਕਾਨ ਚਲਾਉਂਦਾ ਹੈ, ਪਰੰਤੂ ਨਾਲ ਨਾਲ ਪੜ੍ਹਾਈ ਵੀ ਉਸਨੇ ਆਪਣੀ ਜਾਰੀ ਰੱਖੀ ਹੋਈ ਹੈ। ਤੇ ਉਸ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਖਾਸ ਕਲਾ ਦੇ ਨਾਲ ਯੂਨੀਵਰਸਿਟੀ ਪੱਧਰ ਦੇ ਮੁਕਾਬਲਿਆਂ ਦੇ ਵਿੱਚ ਪੰਜਾਬ ਪੱਧਰ ਤੇ ਨੈਸ਼ਨਲ ਪੱਧਰ ਤੇ ਉਸਨੇ ਬਹੁਤ ਸਾਰੇ ਇਨਾਮ ਜਿੱਤ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਆਪਣਾ ਵੱਖਰਾ ਨਾਮ ਤੇ ਮੁਕਾਮ ਬਣਾਇਆ ਹੈ। ਮੇਰੇ ਨਾਲ ਇਸ ਸਮੇਂ ਮੌਜੂਦ ਹੈ ਨੰਗਲ ਦਾ ਰਹਿਣ ਵਾਲਾ ਨੌਜਵਾਨ ਅਭਿਸ਼ੇਕ ਪੁਰੀ। ਅਭਿਸ਼ੇਕ ਦੇ ਨਾਲ ਗੱਲਬਾਤ ਕਰਾਂਗੇ, ਇਸ ਦੀ ਖਾਸ ਜਿਹੜੀ ਕਲਾ ਹੈ ਉਸ ਦੇ ਬਾਰੇ ਵੀ ਜਾਣਾਂਗੇ। ਅਭਿਸ਼ੇਕ, ਸਭ ਤੋਂ ਪਹਿਲਾਂ PTC news ਤੇ ਬਹੁਤ-ਬਹੁਤ ਸਵਾਗਤ ਹੈ।
Thank you sir.
ਜਿਵੇਂ ਮੈਂ ਤੁਹਾਨੂੰ ਇੰਟਰੋਡਿਊਸ ਕੀਤਾ ਅਭਿਸ਼ੇਕ ਕਿ ਤੁਸੀਂ ਇੱਕ ਚਾਹ ਦੀ ਦੁਕਾਨ ਚਲਾਉਂਦੇ ਹੋ ਨੰਗਲ ਦੇ ਵਿੱਚ, ਬੜੀ ਪੁਰਾਣਾ ਤੁਹਾਡਾ ਜਿਹੜਾ ਕੰਮ ਹੈ, ਪਿਤਾ ਪੁਰਖੀ ਕੰਮ ਹੈ। ਦੂਜੇ ਪਾਸੇ ਪੜ੍ਹਾਈ ਨੂੰ ਵੀ ਕੰਸਿਸਟੈਂਟਲੀ ਤੁਸੀਂ ਜਾਰੀ ਰੱਖਿਆ ਹੋਇਆ। ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸੋ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕੰਮ ਕਰਦੇ ਹੋ?
ਸਰ, ਬੇਸਿਕਲੀ ਮੈਂ ਤਾਂ ਨੰਗਲ ਦਾ ਰਹਿਣ ਵਾਲਾ ਹੀ ਹੈ ਤੇ ਕਾਫੀ ਟਾਈਮ ਹੋ ਗਿਆ, ਮਤਲਬ ਮੈਂ ਪਾਪਾ ਨਾਲ ਕੰਮ ਕਰਾਉਂਦਾ ਜ਼ਿਲ੍ਹੇ ਛੋਟੀ ਏਜ ਤੋਂ ਹੀ। ਸਾਡੀ ਚਾਹ ਦੀ ਦੁਕਾਨ ਹੈ ਨੰਗਲ ਮੇਨ ਮਾਰਕੀਟ 'ਚ, ਤੇ ਸ਼ੁਰੂ ਤੋਂ ਹੀ ਮੈਂ ਪਾਪਾ ਨਾਲ ਮਤਲਬ ਚਾਹ ਦਾ ਨਾਲ ਹੈਲਪ ਕਰਾਉਂਦਾ ਪਾਪਾ ਦੇ। ਤਾਂ ਮਤਲਬ ਕੋਈ ਸ਼ਰਮ ਨਹੀਂ ਕਰੀਦੀ, ਕੋਈ ਕੁਛ ਨਹੀਂ। ਭਾਵੇਂ ਅੱਜ ਕਿਸੇ ਵੀ ਮੁਕਾਮ ਤੇ ਪਹੁੰਚੇ ਆ, ਕਿਤੇ ਵੀ ਪੁੱਜੇ ਆ, ਤਾਂ ਕੋਈ ਸ਼ਰਮ ਨਹੀਂ ਕਰੀਦੀ ਆਪਾਂ। ਬਸ ਉੱਥੇ ਨੰਗਲ ਮੇਨ ਮਾਰਕੀਟ ਚਾਹ ਦੇ ਉੱਥੇ ਪਾਪਾ ਨਾਲ ਕੰਮ ਕਰਾਈਦਾ ਸਰ।
ਨਾਲ ਜਿਵੇਂ ਮੈਂ ਕਿਹਾ ਕਿ ਤੁਸੀਂ ਪੜ੍ਹਾਈ ਵੀ ਆਪਣੀ ਜਾਰੀ ਰੱਖੀ ਹੋਈ ਹੈ, ਕਿੱਥੇ ਇਸ ਸਮੇਂ ਤੁਸੀਂ ਪੜ੍ਹ ਰਹੇ ਹੋ ਤੇ ਕੀ ਕੋਰਸ ਤੁਸੀਂ ਜਿਹੜਾ ਕਰ ਰਹੇ ਹੋ?
ਹਾਂਜੀ। ਮੈਂ ਸਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਚੋਂ ਪਹਿਲੇ ਗ੍ਰੈਜੂਏਸ਼ਨ ਕੀਤੀ, ਉਸ ਤੋਂ ਬਾਅਦ ਮਾਸਟਰਸ 'ਚ ਵੀ ਐਡਮਿਸ਼ਨ ਲਈ ਸੀਗੀ, ਫਿਰ ਕੁਝ ਰੀਜ਼ਨਸ ਕਰਕੇ ਵਿੱਚ ਡਰੋਪ ਕਰਤੀ ਸੀਗੀ। ਫਿਰ ਉਸ ਤੋਂ ਬਾਅਦ ਹੁਣ ਮਤਲਬ ਦੁਬਾਰਾ ਤੋਂ ਫੂਡ ਪ੍ਰੋਸੈਸਿੰਗ ਦਾ ਕਰ ਰਿਹਾ ਮੈਂ ਇੱਥੇ ਕੋਰਸ ਆਪਣੇ ਕਾਲਜ ਤੋਂ।
ਬਿਲਕੁਲ ਅਭਿਸ਼ੇਕ, ਜਿਵੇਂ ਮੈਂ ਇੰਟਰੋਡਕਸ਼ਨ ਦੇ ਵਿੱਚ ਵੀ ਕਿਹਾ ਕਿ ਇੱਕ ਖਾਸ ਕਲਾ ਦੇ ਨਾਲ ਤੁਸੀਂ ਯੂਨੀਵਰਸਿਟੀ ਪੱਧਰ ਦੇ ਮੁਕਾਬਲਿਆਂ ਦੇ ਵਿੱਚ ਜਿੱਥੇ ਨਾਮ ਬਣਾਇਆ ਹੈ, ਉਹ ਕਲਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਹੜੀ ਐਸੀ ਕਲਾ ਹੈ ਜਿਹਦੇ ਨਾਲ ਤੁਸੀਂ ਯੂਨੀਵਰਸਿਟੀ ਪੱਧਰ ਤੇ ਮੈਡਲ ਜਿਹੜੇ ਜਿੱਤੇ ਨੇ?
ਸਰ, ਇੱਕ ਮਤਲਬ ਛੋਟੇ ਹੁੰਦੇ ਤੋਂ ਮੈਨੂੰ ਆਦਤ ਸੀਗੀ, ਮਤਲਬ ਕੁਝ ਵੀ ਹੈ ਮਮਿਕਰੀ, ਇਹ ਮੈਨੂੰ ਹੁਣ ਪਤਾ ਲੱਗਿਆ ਵੀ ਇਹਨੂੰ ਮਮਿਕਰੀ ਕਹਿੰਦੇ। ਉਦੋਂ ਤਾਂ ਇੱਦਾਂ ਹੀ ਮਤਲਬ ਕੁੱਤੇ ਬਿੱਲੇ ਜਾਂ ਕੁਝ ਵੀ ਹੈ, ਗੱਡੀਆਂ ਵਗੈਰਾ ਦੀਆਂ ਆਵਾਜ਼ਾਂ, ਉਦੋਂ ਹੀ ਪਾਪਾ ਨੂੰ ਦੇਖ ਦੇਖ ਕੇ ਸ਼ੌਂਕ ਪਿਆ ਕਿ ਆਵਾਜ਼ਾਂ ਕੱਢਦੇ ਰਹਿੰਦੇ ਸੀਗੇ। ਫਿਰ ਮਤਲਬ ਜਿਹੜੇ ਕਾਲਜ 'ਚ ਆਇਆ ਫਸਟ ਈਅਰ 'ਚ, ਉਦੋਂ ਪਤਾ ਲੱਗਿਆ ਕਿ ਇਸ ਦਾ ਕੋਈ ਅਲੱਗ ਕੰਪੀਟੀਸ਼ਨ ਹੁੰਦਾ ਵੀ ਹਾਂ ਮਮਿਕਰੀ ਦੇ ਕੰਪੀਟੀਸ਼ਨ ਹੁੰਦੇ ਤੇ ਅੱਗੇ ਲੈ ਕੇ ਜਾਂਦੇ ਚ ਕਾਲਜ ਵਗੈਰਾ 'ਚ ਨਾਲ ਕੰਪੀਟੀਸ਼ਨ ਹੁੰਦੇ। ਇੱਥੇ ਆ ਕੇ ਪਤਾ ਲੱਗਿਆ। ਫਿਰ ਸਰ ਪਹਿਲੇ ਤਾਂ 2 ਸਾਲ ਮੈਂ ਕੀਤੀ ਨਹੀਂ, ਕੋਈ ਹੋਰ ਸੀਗਾ, ਤੇ ਹੁਣ ਮੈਨੂੰ 2-3 ਸਾਲ ਹੋ ਗਏ ਲਗਾਤਾਰ ਇਸ ਕਾਲਜ ਤੋਂ ਪਰਫਾਰਮ ਕਰਦੇ, ਤੇ ਨੈਸ਼ਨਲ ਖੇਲ ਕੇ ਆਇਆ ਮੈਂ, ਤਾਂ ਸਟੇਟ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਆਇਆ। ਇਸ ਵਾਰੀ ਫੇਰ ਇੰਟਰ ਜ਼ੋਨ ਸੀਗਾ, ਉੱਥੇ ਗੋਲਡ ਮੈਡਲ ਆਇਆ। ਹੁਣ ਅੱਗੇ ਜਾਵਾਂਗੇ ਫੇਰ ਸਟੇਟ ਖੇਲਣ, ਤੇ ਫਿਰ ਦੇਖੋ ਅੱਗੇ ਅੱਗੇ ਜਿੱਦਾਂ ਜਿੱਦਾਂ ਜਾਈ ਜਾਵਾਂਗੇ।
ਬਿਲਕੁਲ, ਤੁਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਜਿਹੜਾ zonal youth festival Punjabi University Patiala campus 'ਚ ਹੋਇਆ, ਉਹਦੇ ਵਿੱਚ ਤੁਸੀਂ ਗੋਲਡ ਮੈਡਲ ਜਿੱਤਿਆ ਹੈ। ਇਸ ਤੋਂ ਪਹਿਲਾਂ ਕਿ ਆਪਾਂ ਗੱਲਬਾਤ ਨੂੰ ਅੱਗੇ ਤੋਰੀਏ, ਮੈਂ ਚਾਹੁੰਦਾ ਕਿ ਕੁਝ ਕੁ ਆਵਾਜ਼ਾਂ ਜਿਹੜੀਆਂ ਤੁਸੀਂ ਕੱਢਦੇ ਹੋ, ਉਹ ਜ਼ਰੂਰ ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ।
ਇੱਕ ਤਾਂ ਸਰ ਜਿੱਦਾਂ ਜਿਹੜੀਆਂ ਫੇਮਸ ਹੈ, ਉਹ ਹੈਗੀਆਂ ਮੇਰੀਆਂ ਦੀਵਾਲੀ ਦੇ ਪਟਾਕਿਆਂ ਦੀ ਆਵਾਜ਼ਾਂ ਕੱਢਦਾ ਮੈਂ ਜ਼ਿਆਦਾਤਰ, ਤੇ ਜਿੱਦਾਂ ਫੁੱਲਝੜੀ ਹੋ ਗਈ, ਝੱਕਰੀ ਚੱਲਦੀ, ਅਨਾਰ ਚੱਲਦਾ, ਆਤਿਸ਼ਬਾਜੀ, ਤੇ ਪਿਸਤੌਲ ਹੁੰਦੀ ਬੱਚਿਆਂ ਵਾਲੀ, ਮਿਸਾਈਲ ਵਾਲੀ, ਇੱਕ ਮੇਲੇ ਵਾਲੀ ਬਾਂਸਰੀ ਹੁੰਦੀ। ਇਹ ਮਤਲਬ ਜ਼ਿਆਦਾ ਫੇਮਸ ਆਵਾਜ਼ਾਂ ਸਰ।
ਕਿਆ ਬਾਤ ਹੈ! ਤਮਾਮ ਜਿਹੜੇ ਰੰਗ ਹੈ, ਦੀਵਾਲੀ ਹੁਣੇ ਲੰਘ ਕੇ ਹਟੀ ਹੈ ਤੇ ਤੁਸੀਂ ਦੀਵਾਲੀ, ਮੈਨੂੰ ਲੱਗਦਾ ਜਿਵੇਂ ਗ੍ਰੀਨ ਦੀਵਾਲੀ ਦੀ ਗੱਲ ਕੀਤੀ ਜਾਂਦੀ ਹੈ ਕਿ ਪਟਾਕੇ ਨਾ ਚਲਾਏ ਜਾਣ, ਤੁਸੀਂ ਸਾਰਾ ਕੁਝ ਮੂੰਹ ਦੇ ਨਾਲ ਹੀ ਜਿਹੜਾ ਆਵਾਜ਼ਾਂ ਕੱਢ ਕੇ ਕਿਤੇ ਨਾ ਕਿਤੇ ਬਿਨਾਂ ਪੈਸੇ ਖਰਚ ਕੀਤੇ ਤੋਂ ਜਿਹੜਾ ਉਹ ਮਨ ਪਰਚਾਵਾ ਕਰ ਲੈਂਦੇ ਹੋ।
ਸੱਚੀ ਸਰ, 5-6 ਸਾਲ ਹੋ ਗਏ ਘੱਟੋ ਘੱਟ ਵੀ ਮੈਂ ਮਤਲਬ ਕੋਈ ਪਟਾਕਾ ਨਹੀਂ ਚਲਾਉਂਦਾ। ਦੀਵਾਲੀ ਨੂੰ ਬਸ ਐਦੀ ਆਤਿਸ਼ਬਾਜ਼ੀਆਂ ਵਗੈਰਾ ਚਲਾ ਕੇ ਐਦੀ ਗੁਜ਼ਾਰਾ ਕਰੀਦਾ।
ਇਸ ਤੋਂ ਇਲਾਵਾ ਹੋਰ ਆਵਾਜ਼ਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਹੜੀਆਂ-ਕਿਹੜੀਆਂ ਹੋਰ ਆਵਾਜ਼ਾਂ ਜਿਹੜੀਆਂ ਤੁਸੀਂ ਕੱਢ ਲੈਂਦੇ ਹੋ? ਕਿਉਂਕਿ ਅੱਜ ਕੱਲ੍ਹ ਜੇ ਕੋਈ ਕਿਸੇ ਐਕਟਰ ਦੀ ਆਵਾਜ਼ ਕੱਢਦਾ ਹੋਵੇ, ਉਹ ਵੀ ਬੜਾ ਆਕਰਸ਼ਣ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰਹਿੰਦਾ। ਕੋਈ ਐਕਟਰਾਂ ਦੀਆਂ ਆਵਾਜ਼ਾਂ ਵੀ ਕੱਢਦੇ ਹੋ?
ਐਕਟਰ ਸਰ ਨਾਨਾ ਪਾਟੇਕਰ ਹੋ ਗਿਆ,
आ गए मेरी मौत का तमाशा देखने।
ਤੇ ਡੋਨਲਡ ਡਕ, ਇੱਕ ਭਗਵਾਨ ਦਾਸ ਜੀ ਆ,
मैं अरे भाग्यवान, मेरे बच्चों को किसने छेड़ा?
ਤੇ ਬਸ ਸਰ ਐਕਟਰਾਂ ਦੀ ਮਤਲਬ ਜ਼ਿਆਦਾ ਨਹੀਂ, ਥੋੜੀ ਬਹੁਤੀ ਕੱਢੀ ਦੀ।
ਇਸ ਤੋਂ ਇਲਾਵਾ ਜੋ ਮਿਮਿਕਰੀ ਦਾ ਖਾਸ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਇੱਕ ਥੀਮ ਹੁੰਦੀ ਹੈ, ਥੀਮ ਨੂੰ ਲੈ ਕੇ ਚੱਲਦੇ ਹੋ, ਸਟੋਰੀ ਲਾਈਨ ਪੂਰੀ ਬਣਾਈ ਹੁੰਦੀ ਹੈ। ਜੇ ਆਪਾਂ ਥੋੜਾ ਜਿਹਾ ਤੁਹਾਨੂੰ ਕਹੀਏ ਚੰਦ ਕੁ ਮਿੰਟਾਂ ਦੇ ਵਿੱਚ ਤੁਸੀਂ ਕੋਈ ਇੱਕ ਛੋਟੀ ਜਿਹੀ ਸਟੋਰੀ ਦੇ ਉੱਪਰ ਸਾਰਾ ਕੁਝ ਆਪਣੀ ਜਿੰਨੀ ਵੀ ਕਲਾ ਤੁਹਾਡੀ ਹੈ ਉਸ ਨੂੰ ਦਰਸ਼ਕਾਂ ਦੇ ਰੂਬਰੂ ਕਰੋ, ਤਾਂ ਉਹ ਕਰ ਸਕਦੇ ਹੋ ਤੁਸੀਂ ਹੁਣ?
ਹਾਂਜੀ ਸਰ, ਕੋਈ ਤੇ ਜਿਹੜਾ ਆਪਾਂ ਜੋ ਵੀ ਸਾਡੀ ਸਟੋਰੀ ਬਣਾਈ ਹੁੰਦੀ, ਸਕ੍ਰਿਪਟ ਹੁੰਦੀ, ਤਾਂ ਉਹਦੇ ਹਿਸਾਬ ਨਾਲ ਚੱਲਦਾ ਵੀ ਹਾਂ ਤਾਂ ਦੋਸਤੋ, ਕੁਝ ਸਮੇਂ ਪਹਿਲਾਂ ਦੀ ਗੱਲ ਹੈ, ਮੈਂ ਥੱਕਿਆ ਹਾਰਿਆ ਕੰਮ ਤੋਂ ਘਰੇ ਜਾ ਰਿਹਾ ਸੀ ਆਪਣੇ ਆਮੇ ਤੇ।
ਜੀ।
ਅੱਗੇ ਫਾਟਕ ਲੱਗਾ ਸੀ, ਮੈਂ ਰੁਕ ਗਿਆ। ਪਿੱਛੋਂ ਇੱਕ ਟਾਂਗੇ ਵਾਲਾ ਆਇਆ ਤੇ ਉਹਦਾ ਘੋੜਾ ਹਿਣਕਿਆ। ਪਿੱਛੋਂ ਰਾਜਦੂਤ ਤੇ ਦੋਧੀ ਆਇਆ, ਪਿੱਛੋਂ ਸਰਦਾਰ ਜੀ ਆਏ ਬੁਲਟ ਤੇ। ਜਿਵੇਂ ਕਿ ਤੁਹਾਨੂੰ ਪਤਾ ਇੰਡੀਆ ਟ੍ਰੇਨਾਂ ਕਿੱਥੇ ਟਾਈਮ ਸਿਰ ਆਉਂਦੀਆਂ ਨੇ। ਪਿੱਛੇ ਇੱਕ ਮੇਰਾ ਵੀਰ ਜਿਹਨੂੰ ਜ਼ਿਆਦਾ ਕਾਹਲੀ ਸੀ, ਉਹਨੇ ਪਹਿਲੇ ਤਾਂ ਗੱਡੀ ਦਾ ਲੋਕ ਖੋਲਿਆ, ਫਿਰ ਗੱਡੀ ਬੈਕ ਕੀਤੀ ਤੇ ਚੱਲ ਗਿਆ। ਅੱਗੇ ਜੂਸ ਦੀ ਰੇਹੜੀ ਲੱਗੀ ਸੀ, ਮੈਂ ਜੂਸ ਪੀਣ ਖੜ ਗਿਆ।
ਮੇਰੇ ਕੋਲ ਕੈਸ਼ ਨਹੀਂ ਸੀ, ਮੈਂ ਪੇਟੀਐਮ ਕਰਤੇ।
पेटीएम पर 50 रुपए प्राप्त हुए।
ਬਹੁਤ ਖੂਬਸੂਰਤ ਜਿਹੜਾ ਇਹ ਤੁਹਾਡਾ ਟੈਲੈਂਟ ਹੈ। ਜਿਵੇਂ ਸ਼ੁਰੂਆਤ ਦੇ ਵਿੱਚ ਵੀ ਕਿਹਾ ਕਿ ਇੱਕ ਚਾਹ ਦਾ ਤੁਸੀਂ ਕੰਮ ਕਰਦੇ ਹੋ, ਖਾਸ ਤੌਰ ਤੇ ਜਦੋਂ ਨੌਜਵਾਨ ਵੱਡੇ ਆਰਟਿਸਟ ਬਣ ਜਾਂਦੇ ਨੇ, ਇਲਾਕੇ ਦੇ ਵਿੱਚ ਤੁਹਾਡਾ ਨਾਮ ਹੈ, ਬਹੁਤ ਸਾਰੀਆਂ ਐਡਸ ਦੇ ਵਿੱਚ ਜਿਹੜੀਆਂ ਲੋਕਲ ਚੱਲਦੀਆਂ ਨੇ ਤੁਹਾਨੂੰ ਦੇਖਿਆ, ਨਾਲ ਤੁਸੀਂ ਕਾਲਜ ਦੇ ਵਿੱਚ ਵੀ ਪੜ੍ਹਦੇ ਹੋ, ਕਦੇ ਮਹਿਸੂਸ ਨਹੀਂ ਹੁੰਦਾ ਕਿ ਯਾਰ ਚਾਹ ਦਾ ਕੰਮ ਛੱਡ ਦਈਏ, ਹੋਰ ਕੰਮ ਕਰੀਏ ਹੁਣ, ਜਾਂ ਚਾਹ ਦੇ ਕੰਮ ਦੇ ਵਿੱਚ ਥੋੜ੍ਹਾ ਬਹੁਤਾ ਇਨਫੀਰੀਓਰਿਟੀ ਕੰਪਲੈਕਸ ਕੋਈ ਫੀਲ ਕਰਦੇ ਹੋ?
ਨਹੀਂ ਸਰ, ਦੇਖੋ, ਕਿਉਂਕਿ ਉਹੀ ਕੰਮ ਸੀਗਾ ਜਿੱਥੋਂ ਅਸੀਂ ਇੱਥੇ ਤੱਕ ਪਹੁੰਚੇ ਅੱਜ। ਪਾਪਾ ਨੇ ਪੜ੍ਹਾਇਆ ਲਿਖਾਇਆ, ਚਾਹ ਦੇ ਕੰਮ ਤੋਂ ਹੀ ਕਰਾਇਆ ਸਾਰਾ ਕੁਝ, ਤੇ ਫਿਰ ਕਿਸ ਗੱਲ ਦੀ ਸ਼ਰਮ ਕਰਨੀ? ਨਾਲੇ ਕੰਮ ਕੋਈ ਸਰ ਵੱਡੀ ਗੱਲ ਇਹ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਮੈਂ ਮਤਲਬ ਤੁਹਾਨੂੰ ਦੱਸ ਰਿਹਾ ਵੀ ਜਦ ਇੰਨਾ ਕੁ ਹੁੰਦਾ ਸੀਗਾ ਉਦੋਂ ਤੋਂ ਪਾਪਾ ਨਾਲ ਹੈਲਪ ਕਰਾਉਂਦਾ ਉੱਥੇ ਜਾ ਕੇ, ਤੇ ਹੁਣ ਵੀ ਨਾਲੇ ਵੀ ਐ ਵੀ ਨਹੀਂ ਕਿ ਹਾਂ ਵੀ ਫਟੇ ਪੁਰਾਣੇ ਕੱਪੜੇ ਪਾ ਕੇ ਚਾਹ ਦੇਣ ਜਾਈਦਾ। ਸਰ, ਜਿੱਦਾਂ ਕਾਲਜ ਨੂੰ ਆਈਦਾ ਟਿਪ ਟੋਪ ਰਹਿ ਕੇ, ਉਦਾਂ ਹੀ ਉੱਥੇ ਚਾਹ ਦੇਣ ਜਾਈਦੀ। ਮਤਲਬ ਕਦੀ ਸ਼ਰਮ ਨਹੀਂ ਕੀਤੀ, ਕੁਝ ਨਹੀਂ ਹੈ, ਵਧੀਆ ਲੱਗਦਾ ਸਰ ਚਾਹ ਦੇਣ 'ਚ ਵੀ।
ਇਸ ਤੋਂ ਇਲਾਵਾ ਹੋਰ ਕੀ ਸ਼ੌਂਕ ਹੈ? ਤੁਸੀਂ ਪ੍ਰੋਫੈਸ਼ਨਲੀ ਥੀਏਟਰ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਕੀ ਤੁਹਾਡਾ ਅੱਗੇ ਦੇ ਸੁਪਨੇ ਕੀ ਨੇ ਤੁਹਾਡੇ?
ਸਰ, ਸੁਪਨਾ ਤਾਂ ਦੇਖੋ ਇਹੀ ਹੈ ਕਿ ਐਕਟਰ ਬਣਨਾ ਚਾਹੁੰਦੇ, ਬਟ ਕਈ ਵੇਲੇ ਘਰ ਦੀਆਂ ਮਜਬੂਰੀਆਂ ਹੁੰਦੀਆਂ, ਕਹਿੰਦੇ ਵੀ ਉਹ ਅੱਗੇ ਨਹੀਂ ਵਧਣ ਦਿੰਦੀਆਂ। ਤੇ ਹੁਣ ਮਤਲਬ ਇੱਥੇ ਵੀ ਹੁਣ ਵੀ ਬੜੀ ਮੁਸ਼ਕਿਲ ਨਾਲ ਕਰ ਰਹੇ ਆ ਵੀ ਫੈਸਟੀਵਲ ਵਗੈਰਾ ਵੀ ਜੇ ਕਰਦੇ ਕਰਦੇ, ਥੋੜੀ ਮਤਲਬ ਸਪੋਰਟ ਘਟਾਤੀ ਵੀ ਹੁਣ ਘਰਦਿਆਂ ਨੇ।
ਇਸ ਤੋਂ ਪਹਿਲਾਂ ਕਿ ਵਾਈਂਡ ਅਪ ਕਰੀਏ, ਕੁਝ ਕੁ ਆਵਾਜ਼ਾਂ ਜਿਹੜੀਆਂ ਤੁਹਾਡੇ ਦਿਲ ਦੇ ਬਹੁਤ ਕਰੀਬ ਨੇ ਜਾਂ ਤੁਹਾਨੂੰ ਲੱਗਦਾ ਕਿ ਜਿਹਨੂੰ ਸੁਣ ਕੇ ਦਰਸ਼ਕ ਜਿਹੜਾ ਜ਼ਿਆਦਾ ਤਾੜੀਆਂ ਮਾਰਦੇ ਨੇ, ਉਹ ਜ਼ਰੂਰ ਸਾਡੇ ਕੈਮਰੇ ਦੇ ਵਿੱਚ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ।
ਸਰ, ਆਤਿਸ਼ਬਾਜ਼ੀ ਦੀ ਆਵਾਜ਼ ਤੁਹਾਨੂੰ ਪਹਿਲੇ ਵੀ ਸੁਣਾਈ, ਮਤਲਬ ਜ਼ਿਆਦਾਤਰ ਇਹੀ ਫੇਮਸ ਹੈ ਮੇਰੀ। ਮੈਂ ਕਿਤੇ ਵੀ ਜਾਂਦਾ ਉਹ ਇਹੀ ਕਹਿੰਦੇ ਵੀ ਹਾਂ ਵੀ ਮੁੰਡਾ ਪਟਾਕਿਆਂ ਵਾਲਾ। ਤੇ ਆਤਿਸ਼ਬਾਜ਼ੀ ਚਲੋ ਦੁਬਾਰਾ ਸੁਣਾ ਦਿੰਦਾ। ਤੇ ਕੁਝ ਕੁ ਆਵਾਜ਼ਾਂ ਹੋਰ ਹੈਗੀਆਂ ਸਰ, ਜਿੱਦਾਂ ਬੱਚਾ ਰੋਂਦਾ ਉਹਦੀ, ਤੇ ਕਾਂ। ਮੈਂ ਸਰ ਜਿੱਦਾਂ ਘਰੇ ਮੈਂ ਕੀ ਕਰਦਾ, ਕਿਤੇ ਮੈਂ ਬਾਹਰ ਗਿਆ ਹੋਵਾਂ ਕਿਤੇ ਖੁੱਲੀ ਜਗ੍ਹਾ 'ਚ, ਤਾਂ ਉੱਥੇ ਮੈਂ ਕਾਂ ਇਕੱਠੇ ਕਰ ਲੈਂਦਾ ਸਵੇਰੇ ਸਵੇਰੇ। ਤਾਂ ਉਹ ਕਾਂ ਜਿੱਦਾਂ ਕੋਇਲ ਦੀ ਆਵਾਜ਼, ਤੇ ਜਿੱਦਾਂ ਉਹਦੇ ਵਿਦਾਈ ਦਾ ਬੈਂਡ ਹੁੰਦਾ ਨਾ, ਤੇ ਜਿੱਦਾਂ ਇੱਕ ਬੱਚਿਆਂ ਦੀ ਪੀਪਣੀ ਵਾਲੀ ਚੱਪਲ ਹੁੰਦੀ ਉਹਦੀ, ਜਾਨਵਰਾਂ ਚੋਂ ਜਿੱਦਾਂ ਸਰ ਚਿੜੀਆਂ ਹੋ ਗਈਆਂ, ਤੇ ਜਿੱਦਾਂ ਗਾਈ ਮੱਝ ਵਗੈਰਾ, ਕੱਟਾ ਬੋਲਦਾ,
ਸੋ ਬਿਲਕੁਲ ਇਹ ਤਮਾਮ ਆਵਾਜ਼ਾਂ ਇਹਨਾਂ ਦੇ ਵੱਲੋਂ ਕੱਢੀਆਂ ਜਾ ਰਹੀਆਂ ਨੇ, ਲੋਕਾਂ ਦਾ ਭਰਪੂਰ ਮਨੋਰੰਜਨ ਕੀਤਾ ਜਾ ਰਿਹਾ ਹੈ। ਪਰੰਤੂ ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਇਲਾਕੇ ਦੇ ਵਿੱਚ ਇਹਨਾਂ ਨੇ ਆਪਣੇ ਇਸ ਆਰਟ ਦੇ ਨਾਲ ਇੱਕ ਵੱਖਰੀ ਪਹਿਚਾਣ ਬਣਾਈ ਹੈ, ਯੂਨੀਵਰਸਿਟੀ ਪੱਧਰ ਦੇ ਵਿੱਚ ਉੱਪਰ ਜਿਹੜਾ ਗੋਲਡ ਮੈਡਲ ਜਾਂ ਹੋਰ ਜਿਹੜੇ ਮੈਡਲ ਇਹਨਾਂ ਦੇ ਵੱਲੋਂ ਜਿੱਤੇ ਗਏ ਨੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਇਹ ਚਾਹ ਦਾ ਕੰਮ ਕਰਦੇ ਨੇ ਤੇ ਉਸ ਕੰਮ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ ਤੇ ਨਾਲ ਦੀ ਨਾਲ ਇਹ ਸੰਦੇਸ਼ ਵੀ ਜਿਹੜਾ ਕਿਤੇ ਨਾ ਕਿਤੇ ਨੌਜਵਾਨੀ ਨੂੰ ਦਿੰਦੇ ਨੇ ਕਿ ਜਿਹੜਾ ਕੰਮ ਤੁਸੀਂ ਕਰਦੇ ਹੋ, ਉਸ ਕੰਮ ਦੇ ਉੱਪਰ ਮਾਣ ਜਿਹੜਾ ਕਰਨਾ ਚਾਹੀਦਾ, ਉਸ ਕੰਮ ਦੇ ਵਿੱਚ ਸ਼ਾਨ ਮਹਿਸੂਸ ਕਰਨੀ ਚਾਹੀਦੀ ਤੇ ਨਾਲ ਦੀ ਨਾਲ ਅੱਗੇ ਵਧਣ ਦੇ ਲਈ ਲਗਾਤਾਰ ਯਤਨਸ਼ੀਲ ਰਹਿਣਾ ਚਾਹੀਦਾ ਹੈ। ਕੈਮਰਾਮੈਨ ਮਨਪ੍ਰੀਤ ਦੇ ਨਾਲ BS Channa, PTC news, Shri Anandpur Sahib.